ਸ਼ੂਗਰ ਨੂੰ ਕੰਟਰੋਲ ਕਰਨ ਦੇ ਲਈ ਤੁਸੀਂ ਵੀ ਅਪਣਾਓ ਇਹ ਆਸਾਨ ਤਰੀਕਾ। ਜੇਕਰ ਤੁਹਾਡੇ ਘਰ ਦੇ ਵਿੱਚ ਵੀ ਕੋਈ ਸ਼ੂਗਰ ਦਾ ਮਰੀਜ਼ ਹੈ ਤਾਂ ਇਹ ਖਾਸ ਅਪਡੇਟ ਤੁਹਾਡੇ ਲਈ ਹੈ। ਆਖਿਰ ਮਾਹਰ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਤੁਸੀਂ ਜੋ ਖਾਣਾ ਹਰ ਰੋਜ਼ ਖਾ ਰਹੇ ਹੋ, ਉਹ ਤੁਹਾਡੀ ਪਲੇਟ ਦੇ ਵਿੱਚ ਪੋਸ਼ਣ ਦੇ ਨਾਲ ਭਰਪੂਰ ਹੁੰਦਾ ਹੈ? ਇਹ ਸਵਾਲ ਤੁਹਾਨੂੰ ਜ਼ਰੂਰ ਸਤਾਉਂਦਾ ਹੋਵੇਗਾ। ਕੀ ਤੁਸੀਂ ਜਾਣਦੇ ਹੋ ਕਿ ਸੰਤੁਲਨ ਖੁਰਾਕ ਦੇ ਵਿੱਚ ਕਿਹੜੀਆਂ ਚੀਜ਼ਾਂ ਸ਼ਾਮਿਲ ਕਰਨੀਆਂ ਚਾਹੀਦੀਆਂ ਨੇ ਅਤੇ ਕਿੰਨੀ ਮਾਤਰਾ ਦੇ ਵਿੱਚ? ਜੇ ਨਹੀਂ ਤਾਂ ਇਹ ਵੀਡੀਓ ਖਾਸ ਤੁਹਾਡੇ ਲਈ ਹੈ, ਤਾਂ ਜੋ ਤੁਸੀਂ ਖਾ ਜਾਣ ਸਕੋ ਕਿ ਇੱਕ ਸਿਹਤਮੰਦ ਪਲੇਟ ਦੇ ਵਿੱਚ ਕਿਹੜੀਆਂ ਚੀਜ਼ਾਂ ਅਤੇ ਕਿੰਨੀ ਮਾਤਰਾ ਦੇ ਵਿੱਚ ਸ਼ਾਮਿਲ ਕਰਨੀਆਂ ਚਾਹੀਦੀਆਂ ਨੇ, ਤਾਂ ਜੋ ਤੁਸੀਂ ਸਿਹਤਮੰਦ ਰਹੋ ਅਤੇ ਸ਼ੂਗਰ ਵਰਗੀਆਂ ਭੋਜਨ ਦੇ ਨਾਲ ਜੋ ਸੰਬੰਧ ਬਿਮਾਰੀਆਂ ਤੋਂ ਤੁਸੀਂ ਦੂਰ ਰਹਿ ਸਕੋ। ਤਾਂ ਸ਼ੂਗਰ ਦੇ ਵਿੱਚ ਇੱਕ ਅਜਿਹੀ ਬਿਮਾਰੀ ਹੈ ਜੋ ਜਿਸ ਦੇ ਵਿੱਚ ਤੁਸੀਂ ਜੋ ਵੀ ਖਾ ਰਹੇ ਹੋ, ਉਹ ਮੁੱਖ ਭੂਮਿਕਾ ਨਿਭਾਉਂਦੀ ਹੈ। ਦਵਾਈ ਅਤੇ ਕਸਰਤ ਜ਼ਰੂਰੀ ਹੈ, ਪਰ ਜੇਕਰ ਖਾਣ ਦਾ ਤਰੀਕਾ ਸਹੀ ਨਹੀਂ ਹੈ ਤਾਂ ਸ਼ੂਗਰ ਲੈਵਲ ਨੂੰ ਕੰਟਰੋਲ ਕਰਨਾ ਮੁਸ਼ਕਲ ਹੋ ਜਾਂਦਾ ਹੈ। ਬਹੁਤ ਸਾਰੇ ਲੋਕਾਂ ਨੂੰ ਇਹ ਭਰਮ ਹੁੰਦਾ ਹੈਗਾ, ਇਹ ਵਹਿਮ ਹੁੰਦਾ ਹੈ ਕਿ ਸਿਰਫ ਮਿੱਠਾ ਅਤੇ ਤੇਲ ਵਾਲਾ ਭੋਜਨ ਛੱਡਣ ਦੇ ਨਾਲ ਹੀ ਸ਼ੂਗਰ ਲੈਵਲ ਕੰਟਰੋਲ ਦੇ ਵਿੱਚ ਆ ਜਾਵੇਗਾ। ਸੱਚਾਈ ਤਾਂ ਆਖਿਰ ਇਹ ਹੈ ਕਿ ਤੁਹਾਡੀ ਪਲੇਟ, ਯਾਨੀ ਕਿ ਜੋ ਤੁਸੀਂ ਖਾਣਾ ਖਾ ਰਹੇ ਹੋ, ਉਸ ਦਾ ਹਰ ਇੱਕ ਟੁਕੜਾ ਤੁਹਾਡੀ ਬਲੱਡ ਸ਼ੂਗਰ ਨੂੰ ਪ੍ਰਭਾਵਿਤ ਕਰਦਾ ਹੈ। ਅਜਿਹੀ ਸਥਿਤੀ ਦੇ ਵਿੱਚ ਡਾਕਟਰ ਅਤੇ ਡਾਈਟੀਸ਼ੀਅਨ ਹੁਣ ਇੱਕ ਤਰੀਕਾ ਸੁਝਾ ਰਹੇ ਨੇ, ਜਿਸ ਨੂੰ ਪਲੇਟ ਦਾ ਕਿ ਪਲੇਟ ਮੈਥਡ ਕਿਹਾ ਜਾ ਰਿਹਾ। ਪਲੇਟ ਮੈਥਡ ਹੁੰਦਾ ਕੀ ਹੈਗਾ, ਤੁਸੀਂ ਡਾਕਟਰ ਤੋਂ ਪਤਾ ਵੀ ਲਗਵਾ ਸਕਦੇ ਹੋ। ਤੇ ਹੁਣ ਗੱਲ ਕਰਦੇ ਹਾਂ ਵੀ ਆਖਰ ਮਾਹਰ ਕੀ ਕਹਿੰਦੇ ਨੇ। ਤਾਂ ਡਾਕਟਰ ਨੀਤਾ ਦੇਸ਼ਪਾਂਡੇ ਦੇ ਨਾਲ ਜਦੋਂ ਜੋ ਕਿ ਪਲੇਟ ਵਿਧੀ ਬਾਰੇ ਗੱਲ ਕੀਤੀ ਗਈ, ਤਾਂ ਡਾਕਟਰ ਨੀਤਾ ਸੈਂਟਰ ਕੇਅਰ ਹਸਪਤਾਲ ਦੇ ਵਿੱਚ ਇੱਕ ਸ਼ੂਗਰ ਅਤੇ ਮੋਟਾਪੇ ਦੀ ਡਾਕਟਰ ਹੈ। ਤਾਂ ਡਾਕਟਰ ਨੀਤਾ ਨੇ ਸਮਝਾਇਆ ਹੈਗਾ ਕਿ ਸ਼ੂਗਰ ਦੇ ਮਰੀਜ਼ ਨੂੰ ਪਲੇਟ ਵਿਧੀ ਦੀ ਵਰਤੋਂ ਕਰਕੇ ਭੋਜਨ ਖਾਣਾ ਚਾਹੀਦਾ ਹੈ। ਧਿਆਨ ਰੱਖੋ ਕਿ ਤੁਹਾਨੂੰ ਪਹਿਲਾਂ ਪ੍ਰੋਟੀਨ ਦੇ ਨਾਲ ਭਰਪੂਰ ਭੋਜਨ ਖਾਣਾ ਚਾਹੀਦਾ ਹੈ, ਇਸ ਤੋਂ ਬਾਅਦ ਸਬਜ਼ੀਆਂ ਅਤੇ ਫਿਰ ਚੌਲ ਆਦਿ। ਪੰਜਾਹ ਪਰਸੈਂਟ ਸਬਜ਼ੀਆਂ, ਇਹਨਾਂ ਦੇ ਵਿੱਚ ਹਰੀਆਂ ਪੱਤੇਦਾਰ ਸਬਜ਼ੀਆਂ, ਗਾਜਰ, ਖੀਰੇ, ਸ਼ਿਮਲਾ ਮਿਰਚ, ਟਮਾਟਰ, ਕੱਦੂ, ਉਲਚੀਨੀ ਆਦਿ ਸ਼ਾਮਿਲ ਹੁੰਦੇ ਨੇ। ਇਹ ਫਾਈਬਰ ਦੇ ਨਾਲ ਭਰਪੂਰ ਹੁੰਦੀਆਂ ਨੇ ਅਤੇ ਬਲੱਡ ਸ਼ੂਗਰ ਨੂੰ ਨਹੀਂ ਵਧਾਉਂਦੀਆਂ। ਪੱਚੀ ਪਰਸੈਂਟ ਪ੍ਰੋਟੀਨ ਜਿਵੇਂ ਕਿ ਦਾਲਾਂ, ਪਨੀਰ, ਆਂਡਾ, ਮੱਛੀ, ਚਿਕਨ, ਕਿਡਨੀ ਬੀਨਜ਼ ਤੇ ਹੋਰ ਵੀ ਛੋਲੇ ਇਹ ਆਦਿ ਹੁੰਦੀਆਂ ਨੇ। ਤਾਂ ਪ੍ਰੋਟੀਨ ਦਾ ਫਾਇਦਾ ਇਹ ਹੈ ਕਿ ਇਹ ਤੁਹਾਨੂੰ ਲੰਬੇ ਸਮੇਂ ਤੱਕ ਪੇਟ ਭਰਿਆ ਮਹਿਸੂਸ ਕਰਾਉਂਦਾ ਹੈ ਅਤੇ ਬਲੱਡ ਸ਼ੂਗਰ ਨੂੰ ਅਚਾਨਕ ਵਧਣ ਨਹੀਂ ਦਿੰਦਾ। ਤਾਂ ਪੱਚੀ ਪ੍ਰਤੀਸ਼ਤ ਕਾਰਬੋਹਾਈਡਰੇਟ, ਤਾਂ ਇਸ ਦੇ ਵਿੱਚ ਸਾਬਤ ਅਨਾਜ ਵਾਲੀ ਰੋਟੀ, ਭੂਰੇ ਚੌਲ, ਜੌਂ, ਜਵੀ ਜਾਂ ਫਿਰ ਸੀਮਿਤ ਮਾਤਰਾ ਦੇ ਵਿੱਚ ਚਿੱਟੇ ਚੌਲ ਸ਼ਾਮਿਲ ਹੋ ਸਕਦੇ ਨੇ। ਹੁਣ ਇਹ ਪਲੇਟ ਵਿਧੀ ਕੀ ਹੈ? ਦਰਅਸਲ ਪਲੇਟ ਵਿਧੀ ਅਸਲ ਦੇ ਵਿੱਚ ਇੱਕ ਸਧਾਰਨ ਵਿਜ਼ੂਅਲ ਗਾਈਡ ਹੈ, ਜਿਸ ਦੇ ਵਿੱਚ ਤੁਹਾਡੀ ਪੂਰੀ ਪਲੇਟ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਪਰ ਇੱਥੇ ਇੱਕ ਮੋੜ ਹੈ, ਇਹ ਹਿੱਸੇ ਸਿਰਫ ਭੋਜਨ ਦੀ ਮਾਤਰਾ ਬਾਰੇ ਨਹੀਂ ਹਨ, ਸਗੋਂ ਭੋਜਨ ਦੀ ਚੋਣ ਅਤੇ ਖਾਣ ਦੇ ਕ੍ਰਮ ਬਾਰੇ ਵੀ ਹੈ। ਇਹੀ ਕਾਰਨ ਹੈ ਕਿ ਇਸ ਨੂੰ ਅਪਣਾਉਣ ਦੇ ਨਾਲ ਸ਼ੂਗਰ ਦੇ ਮਰੀਜ਼ਾਂ ਦੇ ਸ਼ੂਗਰ ਪੱਧਰ ਵੀ ਹੌਲੀ-ਹੌਲੀ ਸੁਧਾਰ ਹੋਣਾ ਸ਼ੁਰੂ ਹੋ ਜਾਂਦਾ ਹੈ।
ਹਾਲਾਂਕਿ ਇਹ ਸਮਝਣਾ ਬਹੁਤ ਮਹੱਤਵਪੂਰਨ ਹੈ ਕਿ ਇਹ ਕਿਵੇਂ ਕੰਮ ਕਰਦਾ ਹੈ ਅਤੇ ਇਸ ਦੇ ਵਿੱਚ ਕੀ ਵਿਸ਼ੇਸ਼ ਨਿਯਮ ਹੈ। ਪਲੇਟ ਵਿਧੀ ਇਸ ਗਲਤੀ ਨੂੰ ਠੀਕ ਕਰਦੀ ਹੈ ਅਤੇ ਸੰਤੁਲਿਤ ਪਲੇਟ ਦੀ ਆਦਤ ਨੂੰ ਉਤਸ਼ਾਹਿਤ ਕਰਦੀ ਹੈ। ਇਸ ਲਈ ਕਿਹਾ ਜਾਂਦਾ ਹੈਗਾ ਕਿ ਤੁਹਾਡੀ ਪਲੇਟ ਦਾ ਪੰਜਾਹ ਪ੍ਰਤੀਸ਼ਤ ਸਿਰਫ ਗੈਰ ਸਟਾਰਚੀ ਸਬਜ਼ੀਆਂ ਦੇ ਨਾਲ ਭਰਿਆ ਹੋਣਾ ਚਾਹੀਦਾ ਹੈ। ਤਾਂ ਡਾਕਟਰ ਨੀਤਾ ਇਹ ਵੀ ਕਹਿੰਦੇ ਨੇ ਕਿ ਡਾਇਬਟੀਜ਼ ਪਲੇਟ ਵਿਧੀ ਦੇ ਵਿੱਚ ਤੁਸੀਂ ਜੋ ਪ੍ਰੋਟੀਨ ਸਰੋਤ ਲੈਂਦੇ ਹੋ, ਜਿਵੇਂ ਕਿ ਮੱਛੀ, ਚਿਕਨ, ਪਨੀਰ, ਦਾਲਾਂ ਜਾਂ ਫਿਰ ਗਿਰੀਆਂ, ਉਹਨਾਂ ਦੇ ਵਿੱਚ ਪਹਿਲਾਂ ਹੀ ਕੁਦਰਤੀ ਚਰਬੀ ਹੁੰਦੀ ਹੈ। ਇਸ ਲਈ ਪਲੇਟ ਦੇ ਵਿੱਚ ਇੱਕ ਵੱਖਰਾ ਚਰਬੀ ਵਾਲਾ ਭਾਗ ਨਹੀਂ ਦਿੱਤਾ ਜਾਂਦਾ। ਇਹ ਤਰੀਕਾ ਸ਼ੂਗਰ ਦੇ ਨਾਲ ਨਾਲ ਮੋਟਾਪੇ ਨੂੰ ਕੰਟਰੋਲ ਕਰਨ ਦੇ ਲਈ ਬਣਾਇਆ ਜਾਂਦਾ ਹੈ। ਇਸ ਕਾਰਨ ਕਰਕੇ ਚਰਬੀ ਦਾ ਵੀ ਜ਼ਿਕਰ ਨਹੀਂ ਕੀਤਾ ਗਿਆ। ਤਾਂ ਡਾਕਟਰ ਇਹ ਵੀ ਗੱਲ ਕਹਿੰਦੇ ਨੇ ਕੁਝ ਡਾਕਟਰ ਕਿ ਡਾਇਬਟੀਜ਼ ਪਲੇਟ ਦੇ ਵਿੱਚ ਚਰਬੀ ਦੀ ਘਾਟ ਨਹੀਂ ਹੈ, ਸਗੋਂ ਸਿਹਤਮੰਦ ਚਰਬੀ ਛੋਟੇ ਹਿੱਸਿਆਂ ਦੇ ਵਿੱਚ ਅਤੇ ਮਿਸ਼ਰਤ ਰੂਪ ਦੇ ਵਿੱਚ ਮੌਜੂਦ ਹੁੰਦੀ ਹੈ। ਇਸ ਪਲੇਟ ਦੇ ਵਿੱਚ ਮੂੰਗਫਲੀ, ਅਖਰੋਟ ਅਤੇ ਅਲਸੀ ਦੇ ਬੀਜ ਵੀ ਹੁੰਦੇ ਨੇ। ਇਹਨਾਂ ਦੇ ਵਿੱਚ ਸ਼ੂਗਰ ਦੇ ਮਰੀਜ਼ ਦੀ ਜ਼ਰੂਰਤ ਅਨੁਸਾਰ ਚਰਬੀ ਹੁੰਦੀ ਹੈ। ਜੇਕਰ ਅਸੀਂ ਦੁਨੀਆ ਭਰ ਦੇ ਵਿੱਚ ਸ਼ੂਗਰ ਦੇ ਮਰੀਜ਼ਾਂ ਦੇ ਅੰਕੜੇ ਦੀ ਗੱਲ ਕਰੀਏ ਤਾਂ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਲਗਭਗ ਅਠਵੰਜਾ ਪੁਆਇੰਟ ਸੱਤ ਨੌ ਕਰੋੜ ਬਾਲਗ ਜੋ ਕਿ ਜਿਨ੍ਹਾਂ ਦੀ ਉਮਰ ਹੈ ਵੀਹ ਤੋਂ ਸੱਤਰ ਸਾਲ, ਇਹਨਾਂ ਉਹ ਜੋ ਕਿ ਸ਼ੂਗਰ ਦੇ ਨਾਲ ਜੀ ਰਹੇ ਨੇ। ਇਹਨਾਂ ਦੇ ਵਿੱਚ ਇਕਿਆਸੀ ਪ੍ਰਤੀਸ਼ਤ ਮਰੀਜ਼ ਘੱਟ ਅਤੇ ਮੱਧਮ ਆਮਦਨ ਵਾਲੇ ਦੇਸ਼ਾਂ ਦੇ ਵਿੱਚ ਰਹਿੰਦੇ ਨੇ। ਆਉਣ ਵਾਲੇ ਸਾਲਾਂ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਪੰਜਾਹ ਤੱਕ ਸ਼ੂਗਰ ਦੇ ਮਰੀਜ਼ਾਂ ਦੀ ਗਿਣਤੀ ਵੱਧ ਕੇ ਪਚਾਸੀ ਪੁਆਇੰਟ ਤਿੰਨ ਕਰੋੜ ਹੋ ਜਾਵੇਗੀ। ਇਸ ਲਈ ਅਗਲੀ ਵਾਰ ਜਦੋਂ ਤੁਸੀਂ ਖਾਓ ਤਾਂ ਆਪਣੀ ਪਲੇਟ ਨੂੰ ਤਿੰਨ ਹਿੱਸਿਆਂ ਦੇ ਵਿੱਚ ਭਰਨ ਬਾਰੇ ਸੋਚੋ: ਅੱਧੀਆਂ ਸਬਜ਼ੀਆਂ, ਇੱਕ ਚੌਥਾਈ ਪ੍ਰੋਟੀਨ ਅਤੇ ਇੱਕ ਚੌਥਾਈ ਕਾਰਬੋਹਾਈਡਰੇਟ। ਹਮੇਸ਼ਾ ਪ੍ਰੋਟੀਨ ਦੇ ਨਾਲ ਸ਼ੁਰੂਆਤ ਕਰੋ। ਛੋਟੀਆਂ ਤਬਦੀਲੀਆਂ ਵੱਡੇ ਨਤੀਜੇ ਲਿਆ ਸਕਦੀਆਂ ਨੇ। ਇੱਕੋ ਇੱਕ ਸ਼ਰਤ ਹੈ ਕਿ ਉਹਨਾਂ ਨੂੰ ਰੋਜ਼ਾਨਾ ਲਾਗੂ ਕੀਤਾ ਜਾਵੇ। ਖਾਸ ਕਰਕੇ ਤੁਸੀਂ ਬਾਹਰਲੀਆਂ ਚੀਜ਼ਾਂ ਅਵੋਇਡ ਕਰੋ, ਜਿਵੇਂ ਕਿ ਫਾਸਟ ਫੂਡ ਹੋ ਗਿਆ ਤੇ ਹੋਰ ਬਾਹਰਲਾ ਜਿਹੜਾ ਜੰਕ ਫੂਡ ਹੁੰਦਾ ਹੈ, ਉਹ ਵੀ ਤੁਸੀਂ ਅਵੋਇਡ ਕਰੋ।